ਸਾਨੂੰ ਕਿਸ ਤਰ੍ਹਾਂ ਪਤਾ ਚੱਲੇ ਬ੍ਰਹਮ ਗਿਆਨੀ ਹੈ? ਤੁਸੀਂ ਤੇ ਇਹੀ ਆਖੋਗੇ ਜਿਹਦੀ ਬੜੀ ਲੰਬੀ ਲਾਈਨ ਲੱਗ ਕੇ ਪੂਜਾ ਹੁੰਦੀ ਹੈ, ਪ੍ਰਤਿਸ਼ਠਾ ਹੁੰਦੀ ਹੈ, ਲੋਕੀ ਪਰਕਰਮਾ ਪਏ ਕਰਦੇ ਨੇ, ਐਨ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ ਭਰ ਕੇ ਡੇਰੇ ਚਲੀਆਂ ਜਾਂਦੀਆਂ ਨੇ। ਇਹੀ ਆਖੋਗੇ। ਜਗਤ ਭੀੜ ਤੋਂ ਪ੍ਰਭਾਵਿਤ ਹੁੰਦਾ ਹੈ। ਤੇ ਮਹਾਤਮਾ ਬੁੱਧ ਕਿਹਾ ਕਰਦੇ ਸਨ, ਭੀੜ ਦੇ ਵਿੱਚ ਭੇੜਾਂ ਹੀ ਆਉਂਦੀਆਂ ਨੇ, ਭੀੜ ਦੇ ਵਿੱਚ ਮਨੁੱਖ ਨਹੀਂ ਆਉਂਦੇ। ਗੁਸਤਾਖੀ ਮਾਫ, ਭੇੜਾਂ ਹੀ ਆਉਂਦੀਆਂ। ਇੱਕ ਭੇਡ ਜਿੱਧਰ ਜਾਂਦੀ ਹੈ, ਸਾਰੀਆਂ ਭੇਡਾਂ ਚੱਲ ਪੈਂਦੀਆਂ। ਸੰਤ ਕੌਣ ਹੈ, ਅਸੀਂ ਕਿਵੇਂ ਜਾਣੀਏ, ਕਿਵੇਂ ਪਹਿਚਾਣੀਏ? ਤੋ ਲਾਤਸੋਏ ਨੇ ਕਹਿ ਦਿੱਤਾ, ਰਾਜਨ, ਜਿਸ ਨਾਲ ਜਗਤ ਸਹਿਮਤ ਨਾ ਹੋਵੇ, ਸਿਰਫ ਸਹਿਮਤ ਹੀ ਨਹੀਂ ਵਿਰੋਧਤਾ ਕਰੇ, ਸਿਰਫ ਵਿਰੋਧਤਾ ਹੀ ਨਹੀਂ ਤਸ਼ੱਦਦ ਕਰੇ, ਉਸ ਤੇ ਤਸ਼ੱਦਦ ਕਰੇ, ਉਹਨੂੰ ਸੰਤ ਕਹਿੰਦੇ ਨੇ। ਕਿਆ ਵਕਤ ਦੀ ਹਕੂਮਤ ਗੁਰੂ ਨਾਨਕ ਨਾਲ ਸਹਿਮਤ ਹੋਈ? ਬਾਬਰ ਨੇ ਜੇਲ੍ਹ ਦੇ ਵਿੱਚ ਪਾ ਦਿੱਤਾ ਸੀ। ਕਿਆ ਵਕਤ ਦਾ ਸਮਾਜ ਸਹਿਮਤ ਹੋਇਆ? ਲੋਕਾਂ ਨੇ ਪੱਥਰ ਮਾਰੇ, ਬੇਤਾਲਾ ਆਖਿਆ, ਸਵੈਮ ਬੇਦੀ ਸਹਿਮਤ ਨਾ ਹੋਏ। 20 ਰੁਪਇਆਂ ਬਦਲੇ ਪਿਤਾ ਵੀ ਖਿੱਚ ਕੇ ਦੋ ਥੱਪੜ ਮਾਰਦਾ ਹੈ। ਈਸਾ ਕਹਿੰਦੇ ਹੁੰਦੇ ਸਨ, ਉਹਦਾ ਵੀ ਇੱਕ ਬੋਲ ਤੁਹਾਨੂੰ ਸੁਣਾ ਦਿਆਂ। ਸੰਤ ਕਿਹਨੂੰ ਕਹਿੰਦੇ ਨੇ, ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਨੇ? ਜਿਹੜਾ ਆਪਣੀ ਬਰਾਦਰੀ ਦੇ ਵਿੱਚ ਫਿਟਕਾਰਿਆ ਜਾਏ, ਆਪਣੇ ਸ਼ਰੀਕਾਂ ਦੇ ਵਿੱਚ ਫਿਟਕਾਰਿਆ ਜਾਏ, ਜਿਹਦੇ ਨਾਲ ਆਪਣੇ ਹੀ ਸ਼ਰੀਕ, ਖੂਨੀ ਰਿਸ਼ਤੇਦਾਰ ਕਦੀ ਸਹਿਮਤ ਨਾ ਹੋਣ। ਉਹ ਇੰਜ ਕਹਿੰਦਾ।